27 ਤਰੀਕ ਨੂੰ ਸੰਤਾ ਮਹਾਪੁਰਸ਼ਾ ਦੀ ਰਹਿਮਾਈ ਹੇਠ ਤੀਰ ਤੇ ਲਾਲ ਰੰਗ ਤੇ ਤੀਰ کمان ਵਾਲਾ ਨਿਸ਼ਾਨ ਸਾਹਿਬ ਚੜਾਇਆ ਗਿਆ ਸੀ ਜੋ ਆਪਸ ਵਿੱਚ ਮਨਮਟਾਵ ਆਪਸੀ ਮਟਾਵ ਹੈਗੇ ਸੀ ਅੱਜ ਸਾਰਿਆਂ ਦੀ ਆਪਸ ਵਿੱਚ ਸਹਿਮਤੀ ਹੋਈ ਹੈ ਕਿ ਲਾਲ ਰੰਗ ਤੀਰ کمان ਨੂੰ ਜਿਹੜੀ ਮਾਨਤਾ ਦਿੱਤੀ ਗਈ ਹੈ ਔਰ ਦੂਸਰਾ ਜਿਹੜੀ ਪਾਵਨ ਸੱਤੇ ਚਿੰਨ ਉਹ ਲੈ ਕੇ ਚਰਚਾ ਚੱਲ ਰਹੀ ਹੈ ਉਹ ਗਾਂਹ ਹੋਰ ਮੀਟਿੰਗਾਂ ਕਰਕੇ ਜਿਹੜੀ ਚਰਚਾ ਚੱਲਦੀ ਰਹੂਗੀ ਹੋਰ ਵੀ ਬਾਹਰਲੇ ਸਾਰੇ ਸੰਤਾਂ ਮਹਾਪੁਰਸ਼ਾਂ ਨੂੰ ਨਾਲ ਲੈ ਕੇ ਪਾਵਨ ਸੱਤੇ ਚਨ ਤੇ ਵਿਚਾਰ ਚਰਚਾ ਕੀਤੀ ਜਾਊਗੀ ਔਰ ਚर्चा ਕਰਨ ਤੋਂ ਬਾਅਦ ਜੋ ਵੀ ਸੰਤਾਂ ਮਹਾਪੁਰਸ਼ਾਂ ਦੀ ਆਪਸੀ ਸਹਿਮਤੀ ਹੋ ਗਈ ਉਹ ਚੀਜ਼ ਨੂੰ ਸਾਹਮਣੇ ਲਿਆਂਦਾ ਜਾਊਗਾ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨ ਨਾ ਜੀ ਮਹਾਰਾਜ ਕੀ ਜੈ 30 ਤਰੀਕ ਦਾ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸਤਿਗੁਰੂ ਗਿਆਨ ਨਾ ਜੀ ਮਹਾਰਾਜ ਕੀ ਜੈ ਜੀ ਜੀ ਪੂਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜੋ 27 ਤਰੀਕ ਨੂੰ ਪੀਰ ਕਮਾਨ ਦਾ ਲਾ ਰੰਗ ਦਾ ਇਨਸਾਨ ਸਾਹਿਬ ਪੂਰੇ ਸੰਸਮਾਦ ਦੀ ਰਹਿਨਮਾਈ ਹੈਡ ਸਮਾਜ ਦੀ ਰਹਿਨਮਾਈ ਹੈਡ ਚੜਾਇਆ ਗਿਆ ਸੀ ਤੇ ਉਸ ਦੇ ਵਿੱਚ ਜੋ ਸਾਡੇ ਸਮਾਜ ਵਿੱਚ ਹੋਮ ਵਿੱਚ ਜਿਹੜਾ ਕੋਈ ਕਿਸੇ ਨੂੰ ਬਾਦਵਾ ਦੀਦਾ ਸੀਗਾ ਕੁਝ ਲੋਕਾਂ ਨੇ ਵੀਡੀਓ ਪਾ ਪਾ ਕੇ ਵੀ ਕੁਝ ਜ਼ਿਆਦਾ ਕਰ ਦਿੱਤਾ ਗਿਆ ਅਸੀਂ ਇਕੱਠੇ ਹੈਗੇ ਆ ਕੋਈ ਐਦਾਂ ਦੀ ਗੱਲ ਨਹੀਂ ਸਾਡੇ ਆਪੋ ਵਿੱਚ ਦੀ ਗੁੱਸੇ ਰਾਜੀ ਵੀ ਹੋਣਾ ਹੈ ਰਾਜੀ ਵੀ ਹੋਣਾ ਇੱਕ ਦੂਜੇ ਦੇ ਨਾਲ ਉਹਦੇ ਵਿੱਚ ਇਹ ਆ ਵੀ ਜਿਹੜਾ 30 ਤਰੀਕ ਦਾ ਸਮਾਗਮ ਰੱਖਿਆ ਗਿਆ ਵਾ ਔਰ ਦਰਸ਼ਾ ਰਾਮ ਜੀ ਵੱਲੋਂ 30 ਤਰੀਕ ਦਾ ਉਸ ਦਿਹਾਗੇ ਇਹਨਾਂ ਨੇ ਅਰਦਾਸ ਦੀ ਕੀਤੀ ਮਾਲਕ ਦੇ ਅੱਗੇ ਸਾਰਿਆਂ ਨੇ ਹੀ ਰਲ ਕੇ ਮਿਲ ਕੇ ਕਰਨੀ ਹੈਗੀ ਆ ਤੇ ਜਿਹੜਾ ਸਾਂਝਾ ਪ੍ਰੋਗਰਾਮ ਜਿਹੜਾ ਅਸੀਂ ਉੱਥੇ ਕਰ ਰਹੇ ਤੇ ਦਰਸ਼ਾ ਰਾਮ ਜੀ ਦੇ ਨਾਲ ਜਿੰਨਾ ਸੰਤ ਸਭਾ ਜਾਊਗਾ ਸੰਤ ਸਮਾਜ ਵੱਲੋਂ ਸੰਗਤਾਂ ਵੱਲੋਂ ਉਹਨਾਂ ਨੂੰ ਮਾਨ ਸਨਮਾਨ ਸਤਿਕਾਰ ਕੀਤਾ ਜਾਊਗਾ ਆ ਨੂੰ ਤੇ ਉਸ ਤੋਂ ਬਾਅਦ ਜਿਹੜੀ ਆਪਣੀ ਕੋਈ ਵੇ ਕੋਈ ਸੱਤਿਆ ਚੰਦ ਦੇ ਨਿਸ਼ਾਨ ਦੀ ਜਿਹੜੀ ਗੱਲ ਚੱਲਦੀ ਹੈਗੀ ਆ ਉਹ ਆਪਣੇ ਜੋ ਸੰਤ ਸਮਾਜ ساری ਬੈਠ ਕਰਾਂਗੇ ਉਹਦੇ ਕੋਈ ਵਿਚਾਰ ਚਰਚਾ ਸਾਰੇ ਕਰਾਂਗੇ ਰਲ ਕੇ ਮਿਲ ਕੇ ਆਪਾਂ ਜਿਹੜੇ ਹੈਗੇ ਚੱਲਦੇ ਰਹੂਗੀ ਵਿਚਾਰ ਉਹਦਾ ਕੋਈ ਨਾ ਕੋਈ ਕੁੱਤੀ ਨੂੰ ਕੋਈ ਬਾਅਦ ਦੇ ਵਿੱਚ ਆਪਣਾ ਚੱਲਦਾ ਰਹੇ ਜੋ ਬੋਲੇ ਸੁਦਰਪੈ ਉਹਨਾਂ ਦੀ ਮਹਾਰਾਜ ਜੀ ਹੈ ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਹੈ ਮੈਂ ਵੀ ਮਹਾਰਾਜ ਜੀ ਨੂੰ ਜੋ ਬੋਲਣ ਤੋਂ ਕੋਈ ਬੋਲਣ ਤੋਂ ਕੋਈ ਬੋਲਣ ਤੋਂ ਕੋਈ ਬੋਲਣ ਤੋਂ ਜੋ ਬੋਲੇ ਸੋਨਰ ਭੈ ਭਗਵਾਨ ਵਾਲਮੀਕ ਮਹਾਰਾਜ ਜੀ ਸਹਿਬ ਸਤਿਗੁਰ ਗਿਆਨ ਦਾਤ ਮਹਾਰਾਜ ਕੀ ਜੈ ਸਭ ਦੇਸ਼ ਵਾਸੀਆਂ ਨੂੰ ਤੇ ਪ੍ਰਮਾਤਮਾ ਵਾਲਮੀਕ ਮਹਾਰਾਜ ਨੂੰ ਪਿਆਰ ਕਰਨ ਵਾਲਿਆਂ ਨਬੀਲ ਕਰਦੇ ਆ ਕਿ ਜੋ 30 ਤਰੀਕ ਨੂੰ ਪ੍ਰੋਗਰਾਮ ਹੋ ਰਿਹਾ ਵਾ ਉਹ ਜਿਹੜਾ ਉਹ ਸਾਦੇ ਪੱਤਰ ਤੇ ਹੋਏਗਾ ਕਿ ਖਾਦਾ ਸਮਾਜ ਜਿਹੜਾ ਇਕੱਠਾ ਵਾ ਇਕੱਠਾ ਹੋ ਕੇ ਜਿਹੜਾ ਉਹ ਦਿਨ ਮਨਾਇਆ ਜਾਊਗਾ ਜੈ ਵਾਲਮੀ ਕੀ ਹਰ ਹਰ ਵਾਲਮੀ धर्म प्रेमियों जय वाल्मीकि पूरे देश को ये बताते हुए मुझे खुशी हो रही है कि आज लगभग कोई चार घंटे बहुत ही अच्छे माहौल में चर्चा हुई जो पावन वाल्मीकि तीर्थ पे निशान लगाया गया लाल ध्वज तीर कमान के सहित हम सब ने उसको अपनी सहमति दी कि वो तीर्थ पे प्रॉपर सही जगह लगाया जाएगा और हम सारे उसमें शामिल होंगे आदि पवन सत्या के बारे में हमारे जो प्रमुख संत हैं यहाँ बाबा मलकीत नाथ जी बाबा सेवकनाथ जी बाबा गिरधारी नाथ जी और प्रशासन की हाजिरी में इन लोगों की सहमति है मगर इनका एक बात जरूर अच्छी बात है कि बाकी सारे संतों की सहमति लेके आदि पवन सत्या चढ़ाया जाएगा और इस आश्वासन को क्योंकि संतों की जुबान होती बड़ी बात होती है उस आश्वासन को हम मानते हुए हमने तीस तारीख को प्रार्थना करेंगे हम इकट्ठे होकर मगर जो बहुत बड़ी गिनती में हमने कहा था वो रद्द किया जाएगा अब बड़ी गिनती में लोगों को बुलाया जाएगा सिर्फ प्रमुख लोग आएंगे हर शहर के होंगे हर शहर के प्रमुख लोग आएंगे और बैठ के पावन वाल्मीकि तीर्थ पे परमात्मा के चरणों में एक क्षमा याचना भी करेंगे और अपनी एकता का प्रदर्शन भी करेंगे जय भाव ठीक गया